ਜੇ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ ਲੱਖ ਰੁਪਏ ਦੀ ਦਾਜ ਵਰੀ ਸਿਰਫ ਤੇ ਸਿਰਫ ਪੱਚੀ ਤੀਹ ਹਜ਼ਾਰ 'ਚ, ਤੇ ਅੱਜ ਹੀ ਵਿਜ਼ਿਟ ਕਰੋ Simran Textile's ਮੌੜ ਮੰਡੀ ਤੇ।
ਆਹ ਪ੍ਰਿੰਟਡ ਸੂਟ ਹੈ ਜੀ, ਚੀਕੂ ਬਾਟਮ ਨਾਲ ਆਊਗੀ ਸਾਰਿਆਂ ਦੇ, ਨਾਲ ਆਊਗਾ ਇਹਦੇ ਨਾਲ ਸ਼ਾਲ। ਇਹ ਸੂਟ ਵੀਰ ਜੀ ਨਾ ਤਿੰਨ ਸੌ ਚਾਰ ਸੌ ਰੁਪਏ ਰੇਂਜ 'ਚ ਆਮ ਵਿਕਦੇ ਆ, ਇਹ ਤੁਹਾਨੂੰ ਦਵਾਂਗੇ ਸਿਰਫ ਇੱਕ ਸੌ ਅੱਸੀ ਰੁਪਏ ਦਾ। ਇਸ ਤੋਂ ਬਾਅਦ ਵੀਰ ਜੀ ਜਿਵੇਂ ਗਰਮੀ ਵਾਲਾ ਕੱਪੜਾ ਹੈਗਾ ਉਹ ਵੀ ਆਇਆਗਾ, ਘੇਰੇ ਤੇ ਵਰਕ ਆਊਗਾ, ਰੰਗ ਆਣਗੇ ਚਾਰ, ਨਾਲ ਆਊਗਾ ਦੁਪੱਟਾ। ਇਹਦਾ ਰੇਟ ਹੈ ਜੀ ਦੋ ਸੌ ਰੁਪਏ। ਇਸ ਤੋਂ ਬਾਅਦ ਦੇਖੋ ਜੀ ਇੱਕ ਫਿਓਨਾ ਦੇ ਉੱਪਰ ਕੱਪੜਾ, ਹੈਵੀ ਵਰਕ ਆਊਗਾ, ਨਾਲ ਇਹਨਾਂ ਦੁਪੱਟਾ ਵੀ ਬਹੁਤ ਸੋਹਣਾ ਕਟ ਵਰਕ ਵਾਲਾ ਦੁਪੱਟਾ।
ਬਿਲਕੁਲ ਜੀ।
ਇਹ ਵੀ ਜੀ ਨਾ ਜਿਵੇਂ ਸਾਢੇ ਪੰਜ ਛੇ ਸੌ ਰੁਪਏ ਵਾਲਾ ਸੂਟ ਆ, ਇਹ ਤਿੰਨ ਸੌ ਸੱਠ ਰੁਪਏ ਰੇਂਜ 'ਚ ਲੱਗਣਾ ਜੀ।
ਹਾਂ ਹਾਂ।
ਇਸ ਤੋਂ ਜੀ ਆਹ ਦੇਖੋ ਜਿਵੇਂ ਹੁਣ ਵਿਚਿੱਤਰਾ ਸ਼ਿਮਰ ਦੇ ਉੱਤੇ ਕੱਪੜਾ, ਆਮ ਹੀ ਹਜ਼ਾਰ ਹਜ਼ਾਰ ਰੁਪਏ ਰੇਂਜ 'ਚ ਆਹ ਪੀਸ ਵਿਕਦੇ। ਦੁਪੱਟਾ ਨਾਲ ਆਊਗਾ ਵਰਕ ਵਾਲਾ, ਪੂਰਾ ਹੈਵੀ ਭਰਮਾ ਦੁਪੱਟਾ, ਸਾਰਾ ਫਰੰਟ ਜਾਲ ਆ ਗਿਆ।
ਜੀ ਜੀ ਜੀ। ਜੀ ਜੀ।
ਇਹ ਵੀ ਜਿਵੇਂ ਅੱਠ ਸੌ ਨੌ ਸੌ ਵਾਲਾ ਪੀਸ ਹੈ, ਇਹ ਚਾਰ ਸੌ ਰੁਪਏ ਰੇਂਜ 'ਚ ਲੱਗੂਗਾ ਜੀ। ਰੰਗ ਆਉਣਗੇ ਇਹਦੇ ਵਿੱਚ ਅੱਠ
ਬਾਤ ਹੈ ਜੀ। ਅੱਛਾ, ਅੱਠ ਰੰਗ ਆਣਗੇ ਇਹ 'ਚ।
ਅੱਠ ਰੰਗ ਜੀ। ਆਹ ਦੇਖੋ ਚਾਰ ਰੰਗ ਤਾਂ ਆਹ ਆ ਗਏ, ਚਾਰ ਰੰਗ ਆ ਗਏ ਜੀ।
ਹਾਂਜੀ ਹਾਂਜੀ।
ਇਸ ਤੋਂ ਵੀਰ ਜੀ ਮੈਂ ਆਹ ਦੇਖੋ ਜੀ ਸ਼ਿਮਰ ਦਾ ਸੂਟ ਹੈ ਜੀ, ਕਾਫੀ ਟ੍ਰੈਂਡ ਦੇ ਵਿੱਚ ਹੈ ਇਹਦੇ।
ਅੱਛਾ, ਇਹ ਸ਼ਾਈਨੀ ਕੱਪੜਾ ਜਿਹੜਾ ਆ ਗਿਆ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਇਹਦੇ ਦੇਖੋ ਜਰੀ ਦਾ ਤੇ ਧਾਗੇ ਦਾ ਕੰਮ ਹੋਇਆ, ਨਾਲ ਇਹਦੇ ਨਾਲ ਦੁਪੱਟਾ ਵੀ ਪੂਰਾ ਵਧੀਆ ਸ਼ਿਮਰ ਦਾ ਆਊਗਾ।
ਬਿਲਕੁਲ ਜੀ। ਹਾਂਜੀ ਹਾਂਜੀ।
ਆਹ ਦੇਖੋ ਸਾਰਾ ਫਰੰਟ ਹੈਵੀ ਹੈ।
ਸਾਰਾ ਹੈਵੀ ਭਰਿਆ ਜਿਹਨੂੰ ਆਪਾਂ ਕਹਿ ਲੈਣਾ ਨਾ ਜੀ। ਜੀ ਜੀ।
ਹਾਂਜੀ ਹਾਂਜੀ ਹਾਂਜੀ। ਤੇ ਆਹ ਦੇਖੋ ਜੀ ਨਾਲ ਦੁਪੱਟਾ ਪੂਰਾ ਹੈਵੀ ਆਊਗਾ।
ਅੱਛਾ, ਇਹ ਦੁਪੱਟਾ ਵੀ ਹੈਵੀ ਖੁੱਲਾ ਡੁੱਲਾ ਆਣਾ ਨਾ ਜੀ।
ਹਾਂਜੀ, ਜਿਹੜਾ ਆਹ ਪੀਸ ਨਹੀਂ ਪਿਓਰ ਸ਼ਿਮਰ ਦਾ, ਆਮ ਹੀ ਹਜ਼ਾਰ ਬਾਰਾਂ ਸੌ ਰੇਂਜ 'ਚ ਵਿਕਦਾ।
ਜੀ ਜੀ ਜੀ। ਹਾਂਜੀ। ਅੱਛਾ, ਕੱਪੜੇ ਵਾਲਾ ਸੇਮ ਦੁਪੱਟੇ ਤੇ ਉਹੀ ਕੱਪੜਾ ਲੱਗਾ ਹੈ ਨਾ ਸੂਟ ਵਾਲਾ।
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਇਹ ਵੀਰ ਜੀ ਚਾਰ ਸੌ ਅੱਸੀ ਰੁਪਏ ਰੇਂਜ 'ਚ ਲੱਗੂਗਾ। ਇਹਦੇ ਵਿੱਚ ਵੀਰ ਜੀ ਅੱਠ ਰੰਗ ਆ ਜਾਣਗੇ।
ਇਹ 'ਚ ਵੀ ਅੱਠ ਰੰਗ ਆ ਗਏ।
ਆਹ ਦੇਖੋ ਜੀ ਕੰਬੀਨੇਸ਼ਨ ਬਹੁਤ ਪਿਆਰੀ ਕੀਤੀ ਹੈ।
ਵਾਹ ਜੀ ਵਾਹ। ਬਿਲਕੁਲ ਜੀ।
ਆਹ ਦੇਖੋ ਜੀ ਇੱਕ ਆਹ ਚਾਰਟ ਆਊਗਾ ਜੀ,
ਅੱਛਾ, ਸਾਰੇ ਹੀ ਮਤਲਬ ਕਲਰ ਉਹ ਆ ਜਿਹੜੇ ਅੱਜ ਕੱਲ੍ਹ ਡਿਮਾਂਡ ਦੇ ਵਿੱਚ ਹੈਗੇ ਨਾ ਜੀ।
ਡਿਮਾਂਡ ਵਾਲੇ ਸ਼ੇਡ ਹੈ ਜੀ, ਤੇ ਰੇਂਜ ਸਿਰਫ ਚਾਰ ਸੌ ਤੇ ਅੱਸੀ ਰੁਪਏ ਰੇਂਜ 'ਚ ਲੱਗਣਾ।
ਜੀ ਜੀ।
ਇਸ ਤੋਂ ਬਾਅਦ ਜੀ ਆਹ ਆਊਗਾ ਬਰਬਰੀ ਤੇ ਕੱਪੜਾ ਜੀ। ਪੈਕਿੰਗ ਵਗੈਰਾ ਵੀ ਸਾਰੇ ਦੇਖੋ ਕੱਪੜੇ ਦੀ ਬਹੁਤ ਵਧੀਆ ਹੈ, ਜੇ ਕਿਸੇ ਨੇ ਲੈਣ ਦੇਣ ਵਾਸਤੇ ਵੀ ਲੈਣੇ ਤੇ ਦਿੱਤੇ ਸੂਟ ਐਂ ਲੱਗਣਗੇ ਜਿਵੇਂ ਬਾਰਾਂ ਬਾਰਾਂ ਸੌ ਰੁਪਏ ਵਾਲੇ ਸੂਟ ਹੈ।
ਬਿਲਕੁਲ ਜੀ। ਹਾਂ,
ਇਹ ਵੀ ਜੀ ਨਾ ਜਿਵੇਂ ਆਹ ਸੂਟ ਲੱਗਣੇ ਸਿਰਫ ਸਾਢੇ ਪੰਜ ਸੌ ਰੁਪਏ ਰੇਂਜ 'ਚ।
ਸਾਢੇ ਪੰਜ ਸੌ ਦੀ, ਮਤਲਬ ਮੇਰੇ ਹਿਸਾਬ ਨਾਲ ਤਾਂ ਭਾਈ ਲੋਕੀ ਇਹ ਹੋਲਸੇਲ 'ਚ ਵੀ ਬਾਜ਼ਾਰ ਸੱਤ ਅੱਠ ਸੌ ਥੱਲੇ ਨਹੀਂ ਵੇਚਦੇ ਹੋਣੇ ਨਾ, ਜਿਹੜੇ ਚਾਰ ਚਾਰ ਪੀਸ ਦਿੰਦੇ ਆ।
ਹਾਂਜੀ ਹੋਲ ਹਾਂਜੀ ਚਾਰ ਚਾਰ ਪੀਸ ਵੀ ਮਤਲਬ ਅੱਠ ਨੌ ਨੌ ਸੌ ਰੇਂਜ 'ਚ ਵਿਕੀ ਜਾਂਦੇ ਆ।
ਜੀ ਜੀ। ਪਰ ਆਪਾਂ ਇਹ ਸਿੰਗਲ ਪੀਸ ਵੀ ਇਹਨਾਂ ਰੇਟਾਂ ਹੀ ਦੇਣਾ।
ਹਾਂਜੀ, ਇੱਕ ਸੂਟ ਵੀ ਸਾਢੇ ਪੰਜ ਸੌ ਦੇਵਾਂਗੇ। ਇਸ ਤੋਂ ਬਾਅਦ ਦੇਖੋ ਜੀ ਚਾਕਲੇਟ ਤੇ ਕੱਪੜਾ, ਹੈਂਡ ਵਰਕ ਵਾਲੇ ਡਿਜ਼ਾਈਨ ਆਣਗੇ ਸਾਰੇ ਜੀ, ਬਾਜੂ ਵਰਕ ਸਭ ਨਾਲ ਆਉਣਗੇ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਆਣਗੇ।
ਬਿਲਕੁਲ ਜੀ। ਕੀ ਬਾਤ ਹੈ। ਬਿਲਕੁਲ ਜੀ। ਅੱਛਾ, ਇਹ ਵੀ ਗਲੇ ਦਾ ਡਿਜ਼ਾਈਨ ਮਤਲਬ ਅੱਜ ਕੱਲ੍ਹ ਬਹੁਤ ਚੱਲ ਰਿਹਾ ਨਾ ਭਾਜੀ।
ਹਾਂਜੀ, ਕੋਈ ਵੀ ਗਲਾ ਵੀ ਮਿਲ ਜੇਗਾ ਜੀ, ਦੇਖੋ ਘੇਰੇ ਦਾ ਵਰਕ ਵੀ ਮਿਲ ਜੇਗਾ, ਤੇ ਲਾਈਟ ਦੇ ਵਿੱਚ ਲੈਣਾ ਲਾਈਟ 'ਚ ਵੀ ਮਿਲ ਜੇਗਾ।
ਹਾਂ ਹਾਂ। ਬਿਲਕੁਲ ਜੀ।
ਤੇ ਕੱਪੜਾ ਹੈਗਾ ਪਿਓਰ ਚਾਕਲੇਟ ਤੇ।
ਹਾਂ ਹਾਂ ਹਾਂ।
ਆਹ ਦੇਖੋ ਜੀ ਸਾਰੇ ਡਿਜ਼ਾਈਨ ਸੱਤ ਸੌ ਰੁਪਏ ਰੇਂਜ 'ਚ ਲੱਗਣਗੇ। ਇਸ ਤੋਂ ਬਾਅਦ ਆਹ ਦੇਖੋ ਜੀ ਜਿਵੇਂ ਵੀ ਸ਼ੇਪ ਗਲੇ 'ਚ ਡਿਜ਼ਾਈਨ ਹੈ, ਪਿਓਰ ਮਸਲੀਨ ਦਾ ਸੂਟ ਹੈ। ਆਹ ਦੇਖੋ ਜੀ ਡਿਜ਼ਾਈਨ ਵੀ ਪੂਰਾ ਵਧੀਆ, ਰੰਗ ਆਣਗੇ ਇਹਦੇ ਵਿੱਚ ਛੇ ਸੱਤ, ਡਿਜ਼ਾਈਨ ਵੀ ਇਹਦੇ ਵਿੱਚ ਕਈ ਨੇ।
ਹਾਂ ਹਾਂ। ਬਿਲਕੁਲ ਜੀ। ਬਿਲਕੁਲ ਜੀ।
ਆਹ ਦੇਖੋ ਜੀ
ਉਹ ਕਿਆ ਬਾਤ ਹੈ, ਮਤਲਬ ਵਰਕ ਦੀ ਸਫਾਈ ਬਹੁਤ ਜ਼ਬਰਦਸਤ ਹੈ ਜੀ ਨਾ ਜੀ।
ਬਹੁਤ ਵਧੀਆ ਸਫਾਈ ਹੈ ਜੀ, ਦੁਪੱਟਾ ਵੀ ਪੂਰਾ ਵਧੀਆ ਕਟ ਵਰਕ ਦਾ ਦੁਪੱਟਾ ਆਊਗਾ।
ਜੀ ਜੀ। ਜੀ ਜੀ।
ਤੇ ਰੇਂਜ ਵੀ ਦੀ ਸਾਰੀ ਇਹਦੀ ਸਾਢੇ ਸੱਤ ਸੌ ਰੁਪਏ ਰੇਂਜ 'ਚ ਲੱਗਣਾ।
ਜੀ ਜੀ।
ਕਲਰ ਵੀ ਦੇਖੋ ਜਿਵੇਂ ਬਲੈਕ ਆ ਗਿਆ, ਗ੍ਰੀਨ ਆ ਗਿਆ, ਇਹ 'ਚ ਹੋਰ ਵੀ ਡਿਜ਼ਾਈਨ ਮਿਲ ਜਾਣਗੇ ਤੇ ਹੋਰ ਵੀ ਕਲਰ ਮਿਲ ਜਾਣਗੇ।
ਹਾਂ ਹਾਂ।
ਰੇਂਜ ਸਾਰੀ ਇਹਦੀ ਆਣੀ ਹੈ ਜੀ ਆਪਣੀ ਸਾਢੇ ਸੱਤ ਸੌ ਰੁਪਏ। ਸੋ ਜੀ ਆਹ ਦੇਖੋ ਨਵੇਂ ਨਵੇਂ ਪੀਸ ਆਏ ਆ।
ਬਿਲ ਇਹ ਕਿਹੜਾ ਨਵਾਂ ਆ ਗਿਆ ਭਾਜੀ?
ਇਹ ਵੀ ਜੀ ਇਹਨੂੰ ਕਰੰਚੀ ਕਹਿੰਦੇ ਆ।
ਕਰੰਚੀ ਪੀਸ ਆ ਗਿਆ, ਠੀਕ ਹੈ ਜੀ।
ਹਾਂਜੀ, ਇਹ ਦੇਖੋ ਜਿਵੇਂ ਸਾਰਾ ਫਰੰਟ ਇਹਦਾ ਹੈਵੀ ਵਰਕ ਨਾਲ ਆਊਗਾ ਜੀ।
ਜੀ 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 ਜੀ।
ਆਹ ਦੇਖੋ ਜੀ।
ਅੱਛਾ, ਇਹ ਸਾਰਾ ਐਨ ਸ਼ਾਈਨ ਕਰਦਾ ਵਰਕ ਆ ਗਿਆ ਨਾ ਭਾਜੀ?
ਹਾਂਜੀ, ਡਾਇਮੰਡ ਵਰਕ ਆ ਗਿਆ ਜੀ। ਤੇ ਨਾ ਦੁਪੱਟਾ ਵੀ ਉਸ ਹਿਸਾਬ ਦਾ ਗਾ।
ਜੀ ਜੀ ਜੀ।
ਇੱਕ ਕੱਪੜਾ ਸੌਫਟ ਬਹੁਤ ਹੈ ਇਹ।
ਹਾਂ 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 ਹਾਂ।
ਆਹ ਦੇਖੋ ਜੀ, ਨਹੀਂ ਤਾਂ ਸਿੰਥੈਟਿਕ ਬੇਸ ਨਾ ਥੋੜਾ ਆਕੜਮਾ ਜਿਹਾ ਹੋਊਗਾ, ਇਹ ਸੌਫਟ ਹੈ ਬਿਲਕੁਲ।
ਵਾਹ ਜੀ ਵਾਹ। ਹਾਂ ਹਾਂ, ਬਿਲਕੁਲ ਜੀ।
ਦੁਪੱਟਾ ਵੀ ਪੂਰਾ ਵਧੀਆ ਜਾਲ ਦੁਪੱਟਾ।
ਜੀ ਜੀ
ਇਹ ਵੀ ਜੀ ਤੇਰਾਂ ਚੌਦਾਂ ਸੌ ਦੀ ਰੇਂਜ ਪੀਸ ਵਿਕਦੇ, ਇਹ ਅੱਠ ਸੌ ਚਾਲੀ ਰੁਪਏ ਰੇਂਜ ਹੈ।
ਜੀ ਜੀ ਜੀ।
ਇੱਕ ਆ ਅਲੱਗ ਆ ਜੀ ਥੋੜੀ ਜਿਹੀ ਆਈਟਮ ਇਦੋਂ।
ਅੱਛਾ, ਮਾੜਾ ਡਿਜ਼ਾਈਨ ਦਾ ਮਾੜਾ ਮੋਟਾ ਫਰਕ ਆ ਜਾਏਗਾ ਨਾ ਜੀ?
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਫਰਕ ਹੈਗਾ, ਚੀਜ਼ ਬਸ ਸੇਮ ਟੂ ਸੇਮ ਜੀ ਹੈ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਡਿਜ਼ਾਈਨ ਦੇਖੋ ਕਿੱਡਾ ਪਿਆਰਾ,
ਮਤਲਬ ਇਹ ਵੀ ਸੇਮ ਉਹਦੇ ਵਾਂਗੂ ਐ ਜਗਮਗ ਕਰਦਾ ਸੂਟ ਹੈ ਨਾ ਜੀ, ਡਾਇਮੰਡ ਵਰਕ ਦੇ ਨਾਲ ਨਾ।
ਪੂਰਾ ਵਧੀਆ ਜਗਮਗ ਕੱਪੜਾ ਕੱਪੜਾ। ਇਹ ਗੋਲਡ ਕ੍ਰਸ਼ ਆ ਗਈ ਜੀ।
ਜੀ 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 ਜੀ।
ਇਹਦਾ ਰੇਟ ਹੈ ਵੀਰ ਜੀ ਸਾਢੇ ਅੱਠ ਸੌ ਰੁਪਏ।
ਇਹ ਸਾਢੇ ਅੱਠ ਸੌ ਦੀ ਰੇਂਜ 'ਚ ਆ ਗਿਆ।
ਦੁਪੱਟਾ ਦੇਖੋ ਕਿੱਡਾ ਪਿਆਰਾ ਹੈ ਜੀ,
ਮੈਂ ਉਹੀ ਦੇਖ ਰਿਹਾ ਭਾਜੀ, ਮਤਲਬ ਇਹ ਨਹੀਂ ਕੋਈ ਗਲੇ ਤੇ ਵੱਜੇਗਾ ਜਾਂ ਕੁਛ ਹੈ, ਮਤਲਬ ਪਾ ਕੇ ਹੰਢਾਣ ਵਾਲੇ ਸੂਟ ਆ ਸਾਰੇ ਨਾ ਜੀ।
ਤੇ ਕਲਰ ਵੀ ਦੇਖੋ ਕਿੱਡੇ ਪਿਆਰੇ ਹੈ ਜੀ।
ਜੀ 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 ਜੀ।
ਸਰਦਾਰੀ ਚਾਰਟ ਹੈ, ਇੱਕ ਰੰਗ ਵੀ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਗਾਹਕ ਕਹੇ ਕਿ ਨਹੀਂ ਵਧੀਆ।
ਹਾਂ ਹਾਂ। ਬਿਲਕੁਲ ਜੀ, ਬਿਲਕੁਲ।
ਚਾਰੇ ਰੰਗ ਪੂਰੇ ਵਧੀਆ ਜੀ।
ਜੀ ਜੀ
ਰੇਂਜ ਸਿਰਫ ਸਾਢੇ ਅੱਠ ਸੌ ਰੁਪਏ। ਇਸ ਵਿੱਚ ਜੀ ਆਹ ਦੇਖੋ, ਜਿਵੇਂ ਆਹ ਬੁਟੀਕਾਂ ਵਾਲੇ ਪੀਸ ਆਏ।
ਜੀ ਜੀ। ਅੱਛਾ, ਇਹ ਜਿਹੜੇ ਫੇਸਬੁੱਕ ਇੰਸਟਾਗ੍ਰਾਮ ਤੇ ਲੋਕੀ ਫੋਟੋਆਂ ਪਾਉਂਦੇ ਨਾ, ਉਹਲੇ ਪੀਸ ਆ ਗਏ।
ਹਾਂਜੀ ਹਾਂਜੀ, ਇਹਨਾਂ ਨਾਲ ਨਹੀਂ ਦੇਖੋ ਪਿਓਰ ਸਿਲਕ ਜਾਂ ਪਿਓਰ ਕਰੇਪ ਦੀਆਂ ਸਲਵਾਰਾਂ ਆਉਣਗੀਆਂ, ਸਲਵਾਰ ਤੇ ਆਊਗਾ ਵਰਕ, ਪਿਓਰ ਔਰਗੈਂਜ਼ਾ ਦੀ ਸ਼ਰਟ ਆਊਗੀ।
ਜੀ ਜੀ। ਬਿਲਕੁਲ ਜੀ। ਅੱਛਾ, ਔਰਗੈਂਜ਼ਾ ਦਾ ਪੂਰਾ ਆ ਗਿਆ ਸੂਟ।
ਹਾਂਜੀ ਹਾਂਜੀ, ਆਹ ਦੇਖੋ ਜੀ ਡਿਜ਼ਾਈਨ
ਜੀ ਜੀ। ਇਹਨੂੰ ਲੋਕੀ ਬੁਟੀਕਾਂ ਦੇ ਡਰੈਸਾਂ ਵਗੈਰਾ ਕਹਿ ਕੇ ਵੇਚਦੇ ਨਾ ਭਾਜੀ, ਉਹੀ ਹੈ ਨਾ ਜੀ?
ਉਹੀ ਚੀਜ਼ ਹੈ ਜੀ।
ਜੀ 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 ਜੀ।
ਆਹ ਦੇਖੋ ਸਾਰਾ ਹੈਂਡ ਵਰਕ ਆ, ਗਲਾ ਆ ਗਿਆ, ਘੇਰਾ ਆ ਗਿਆ, ਬਾਜੂ ਆ ਗਏ, ਸਲਵਾਰ ਵਰਕ ਹੈ, ਦੁਪੱਟਾ ਲੈਸ ਵਾਲਾ ਆਊਗਾ।
ਬਿਲਕੁਲ ਜੀ। ਜੀ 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 ਜੀ।
ਇਹ ਵੀ ਜੀ ਜਿਵੇਂ ਸੂਟ ਦੋ ਦੋ ਹਜ਼ਾਰ ਬਾਈ ਬਾਈ ਸੌ ਰੇਂਜ 'ਚ ਵਿਕਦੇ, ਇਹ ਗਿਆਰਾਂ ਸੌ ਚਾਲੀ ਰੁਪਏ ਰੇਂਜ 'ਚ ਆਪਾਂ ਨੂੰ ਪੀਸ ਲੱਗਣੇ।
ਬਿਲਕੁਲ ਜੀ।
ਇਹ ਜਿੰਨੇ ਪੀਸ ਦੇਖੋਗੇ ਸਭ ਦਾ ਡਿਜ਼ਾਈਨ ਅਲੱਗ-ਅਲੱਗ ਆਊਗਾ।
ਅੱਛਾ, ਮਤਲਬ ਇੱਕੋ ਇੱਕ ਨਾਲ ਦਾ ਕੋਈ ਪੀਸ ਨਹੀਂ ਹੋਏਗਾ ਨਾ ਜੀ?
ਹਾਂਜੀ, ਇਹ ਬੁਟੀਕ ਵਾਲੇ ਪੀਸ ਹੈ ਸਾਰੇ। ਆਹ ਦੇਖੋ ਜਿਵੇਂ ਹੁਣ ਆਹ ਸਿਲਕ ਦੀ ਸਲਵਾਰ।
ਹਾਂ ਹਾਂ ਹਾਂ। ਮਤਲਬ ਜੇ ਆਪਾਂ ਕਹਿੰਦੇ ਇੱਕ ਭੈਣ ਕੋਈ ਆ ਲੈ ਗਈ ਤੇ ਦੂਜੇ ਤੇ ਕਿਸੇ ਪਾਇਆ ਦਿਖੇਗਾ ਨਹੀਂ ਜੀ।
ਨਹੀਂ ਨਹੀਂ ਜੀ, ਐ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਆਹ ਦੇਖੋ ਜਿਵੇਂ ਆਹ ਡਬਲ ਸ਼ੇਡ ਵਾਲਾ ਡਿਜ਼ਾਈਨ ਆ ਗਿਆ ਜੀ।
ਜੀ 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 ਜੀ।
ਇਹ ਨਾਲ ਦੁਪੱਟਾ ਵੀ ਡਬਲ ਸ਼ੇਡ ਹੈ, ਬਾਟਮ ਤੇ ਪਿਓਰ ਸਿਲਕ ਦੀ ਤੇ ਵਰਕ ਹੈ, ਤੇ ਰੇਂਜ ਸਿਰਫ ਗਿਆਰਾਂ ਸੌ ਤੇ ਚਾਲੀ ਰੁਪਏ ਰੇਂਜ 'ਚ ਹੀ ਰਹੂਗਾ ਜੀ।
ਹਾਂ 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 ਹਾਂ।
ਇਸ ਤੋਂ ਵਿੱਚ ਜਿਵੇਂ ਆਹ ਦੇਖੋ, ਜਿਵੇਂ ਹੁਣ ਆਹ ਅੱਗੇ ਮੌਸਮ ਦੇਖੋ ਗਰਮੀ ਦਾ ਨਾਲ, ਉਸ ਹਿਸਾਬ ਨਾਲ ਜਿਵੇਂ ਪਾਰਟੀ ਵੇਅਰ ਆਈਟਮ ਆਈ ਹੈ, ਗਰਲਿਸ਼ ਹੀ ਆਈਟਮ ਹੈ।
ਜੀ ਜੀ ਜੀ। ਹਾਂ ਹਾਂ ਹਾਂ। ਬਿਲਕੁਲ ਜੀ।
ਇਹ ਪਿਓਰ ਜਾਰਜਟ ਦਾ ਸੂਟ ਹੈ।
ਓਕੇ, ਜੋਰਜੱਟ 'ਚ ਆ ਗਿਆ ਪਿਓਰ 'ਚ।
ਇਹ ਨਾ ਬਾਟਮ ਤੇ ਵਰਕ ਹੈ ਜੀ, ਤੇ ਨਾਲ ਇਹਦੇ ਨਾਲ ਨੈਕ ਵਰਕ ਹੈ।
ਜੀ ਜੀ। ਅੱਛਾ, ਇਹ ਭਾਈ ਖੋਲ ਕੇ ਦਿਖਾਈਓ, ਬਹੁਤ ਜ਼ਬਰਦਸਤ ਕਲਰ ਲੱਗ ਰਿਹਾ ਮੈਨੂੰ ਯਾਰ ਇਹ।
ਹਾਂਜੀ ਹਾਂਜੀ, ਇਹ ਦੋਨੇ ਮੌਸਮ ਕੱਪੜਾ ਪੈਂਦਾ ਜੀ।
ਅੱਛਾ, ਇਹ ਗਲੇ ਤੇ ਆ ਗਿਆ ਵਰਕ ਨਾ ਭਾਜੀ?
ਹਾਂਜੀ, ਪਿਓਰ ਜਾਰਜਟ ਦਾ ਸੂਟ ਹੈ, ਤੇ ਨਾਲ ਇਹਦੇ ਨਾਲ ਬਾਟਮ ਤੇ ਵਰਕ ਹੈ, ਸਾਰਾ ਬੁਟੀਕ ਦਾ ਕੰਮ ਹੋਇਆ ਜੀ।
ਜੀ ਜੀ ਜੀ। ਜੀ ਜੀ ਜੀ।
ਆਹ ਦੇਖੋ ਪਫ ਦੀ ਕਢਾਈ ਹੈ ਸਾਰੀ, ਤੇ ਨਾਲ ਇਹਨਾਂ ਡਿਜੀਟਲ ਪ੍ਰਿੰਟ ਦੁਪੱਟਾ ਆਊਗਾ।
ਹਾਂ ਹਾਂ ਹਾਂ। ਅੱਛਾ, ਸੇਮ ਉਹੀ ਡਿਜੀਟਲ ਵਾਲਾ ਦੁਪੱਟਾ ਆ ਗਿਆ ਨਾ ਨਾਲ ਜੀ।
ਹਾਂਜੀ, ਇਹ ਮਤਲਬ ਸਰਦਾਰੀ ਜੀ ਲੁੱਕ ਹੈ, ਆਮ ਦੇਸੀ ਜਿਹਾ ਸੂਟ ਨਹੀਂ ਹੈ।
ਜੀ ਜੀ। ਬਿਲਕੁਲ ਜੀ। ਹਾਂ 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 ਹਾਂ।
ਇਹਨਾਂ ਵਿੱਚ ਨਾ ਡਿਜ਼ਾਈਨ ਕਲਰ ਵਗੈਰਾ ਕਾਫੀ ਸੂਟ ਆਏ ਨੇ, ਤੇ ਰੇਂਜ ਸਿਰਫ ਬਾਰਾਂ ਸੌ ਰੁਪਏ ਰੇਂਜ ਹੈ ਜੀ।
ਜੀ ਜੀ। ਸਿਰਫ ਬਾਰਾਂ ਸੌ ਦੀ, ਮਤਲਬ ਜਿਹੜੇ ਬੁਟੀਕਾਂ ਦੇ ਡਿਜ਼ਾਈਨ ਕਰਾਉਣ ਦੇ ਇੰਨੇ ਪੈਸੇ ਲੱਗ ਜਾਂਦੇ ਆ, ਸਣੇ ਡਿਜ਼ਾਈਨ ਸਾਰਾ ਸੂਟ ਹੀ ਇਹਨਾਂ ਦੇ ਦੇਣਾ ਆਪਾਂ ਜੀ।
ਹਾਂਜੀ ਵੀਰ ਜੀ, ਆਹ ਦੇਖੋ ਜਿਵੇਂ ਇਹਨਾਂ ਦੇ ਵਿੱਚ ਹੁਣ ਆਹ ਆ ਗਿਆ, ਇਹ ਡਿਜੀਟਲ ਪ੍ਰਿੰਟ ਆ ਗਿਆ ਪਿਓਰ ਔਰਗੈਂਜ਼ਾ ਤੇ,
ਇਹ ਮੈਨੂੰ ਲੱਗਦਾ ਭਾਈ ਤੇ ਹੈਂਡ ਵਰਕ ਕੀਤਾ ਹੋਇਆ ਸਾਰਾ ਜੀ।
ਇਹ ਤੇ ਹੈਂਡ ਵਰਕ ਹੈ ਜੀ।
ਜੀ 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 ਜੀ।
ਆਹ ਦੇਖੋ ਜੀ, ਇਹ ਵੀ ਸ਼ੇਪ ਗਲਾ ਹੈ ਜੀ, ਹੈਂਡ ਵਰਕ ਵਾਲਾ, ਪਿਓਰ ਸਿਲਕ ਦੀ ਸਲਵਾਰ ਹੈ, ਸਲਵਾਰ ਤੇ ਵਰਕ ਹੈ।
ਬਿਲਕੁਲ ਜੀ। ਹਾਂਜੀ ਹਾਂਜੀ। ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ, ਤੇ ਨਾਲ ਇਹਦੇ ਨਾਲ ਟੈਬੀ ਦਾ ਦੁਪੱਟਾ ਹੈ ਜੀ, ਦੁਪੱਟਾ ਆਊਗਾ ਪੂਰਾ ਸੋਹਣਾ।
ਹਾਂ ਹਾਂ। ਹੂੰ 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 ਹੂੰ। ਅੱਛਾ, ਇਹ ਦੁਪੱਟੇ ਮੈਂ ਦੇਖਿਆ ਸਾਰੇ ਖੁੱਲੇ ਡੁੱਲੇ ਆ ਨਾ ਭਾਜੀ?
ਆਹ ਦੇਖੋ ਜੀ, ਬੁਟੀਕ ਵਾਲੇ ਪੀਸ ਨੇ, ਦੇਖੋ ਢਾਈ ਢਾਈ ਮੀਟਰ ਦਾ ਦੁਪੱਟੇ ਸਾਰੇ ਨਾਲ ਹੀ ਹੈ ਜੀ।
ਓਹ ਹੋ ਹੋ। ਬਿਲਕੁਲ ਜੀ, ਬਿਲਕੁਲ।
ਇਹ ਵੀ ਵੀਰ ਜੀ ਬਾਰਾਂ ਸੌ ਰੁਪਏ ਰੇਂਜ ਹੈ।
ਇਹ ਚ ਭਾਜੀ ਇਹਦਾ ਡਿਜ਼ਾਈਨ ਅਲੱਗ-ਅਲੱਗ ਆਊਗੇ ਜਾਂ ਰੰਗ ਆਊਗੇ ਇਹਦੇ ਚ?
ਇਹ ਚ ਵੀਰ ਜੀ ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ, ਪੀਸ ਭਾਵੇਂ ਦੀ ਵੀਹ ਲੈ ਲਓ, ਪੰਜਾਹ ਲੈ ਲਓ, ਸਭ ਦੇ ਡਿਜ਼ਾਈਨ ਅੱਡੋ ਅੱਡੀ।
ਅੱਛਾ, ਜਿੱਦਾਂ ਕਿਸੇ ਦੇ ਥੀਮ ਥੀਮ ਪਾਰਟੀ ਹੁੰਦੀ ਸੇਮ ਨਾਲ ਦੀ, ਉਹ ਦਸ ਦਸ ਸੂਟ ਇੱਕੋ ਨਾਲ ਦੇ ਮਿਲ ਜਾਣਗੇ ਨਾ?
ਹਾਂਜੀ ਮਿਲ ਜਾਣਗੇ ਜੀ। ਇਸ ਤੋਂ ਬਾਅਦ ਜੀ ਆਹ ਦੇਖੋ, ਜਿਵੇਂ ਹੁਣ ਆਈਟਮਾਂ ਤਾਂ ਕਾਫੀ ਆਈਆਂ।
ਜੀ ਜੀ ਜੀ।
ਆਹ ਦੇਖੋ ਜੀ, ਇਹਨਾਂ ਖੀਨ ਖਾਬ ਦਾ ਡਿਜ਼ਾਈਨ ਆ ਗਿਆ ਜੀ।
ਓਕੇ ਜੀ।
ਇਹ ਬਾਟਮ ਤੇ ਹੈ ਵਰਕ, ਨਾਲ ਖੀਨ ਖਾਬ ਦਾ ਪੈਚ ਆ ਗਿਆ, ਨਾਲ ਇਹਦੇ ਨਾਲ ਪਿਓਰ ਔਰਗੈਂਜ਼ਾ ਦੀ ਸ਼ਰਟ, ਹੈਂਡ ਵਰਕ ਹੋਇਆ।
ਬਿਲਕੁਲ ਜੀ। ਹਾਂਜੀ ਹਾਂਜੀ। ਓਕੇ, ਉਹ ਵੀ ਮੜੀ ਹੋਈ ਪੂਰੀ ਹੈਂਡ ਵਰਕ ਦੀ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ।
ਘੇਰੇ ਤੇ ਪੈਚ ਲੱਗੇ ਜੀ, ਨਾਲ ਗਲੇ ਤੇ ਹੈਂਡ ਵਰਕ ਹੋਇਆ, ਤੇ ਦੁਪੱਟਾ ਨਾਲ ਆਊਗਾ ਇਹਨਾਂ ਪਿਓਰ ਔਰਗੈਂਜ਼ਾ ਦਾ।
ਜੀ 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 ਜੀ। ਓਕੇ, ਠੀਕ ਹੈ ਜੀ।
ਆਹ ਦੇਖੋ ਜੀ, ਦੁਪੱਟਾ ਵੀ ਪੂਰਾ ਦੇਖੋ ਵਧੀਆ ਦੁਪੱਟਾ ਲੱਗਿਆ, ਢਾਈ ਢਾਈ ਮੀਟਰ ਲੈਸਾਂ ਵਾਲੇ ਦੁਪੱਟੇ ਆ ਗਏ।
ਕੀ ਬਾਤ। ਦੁਪੱਟੇ ਉਹੀ ਆ ਗਏ ਢਾਈ ਢਾਈ ਮੀਟਰ ਵਾਲੇ ਨਾ ਜੀ? ਜੀ ਜੀ ਜੀ।
ਇਹ ਵੀ ਜੀ ਚੌਵੀ ਚੌਵੀ ਪੱਚੀ ਪੱਚੀ ਸੌ ਵਾਲੇ ਸੂਟ ਹੈ, ਇਹ ਪੰਦਰਾਂ ਸੌ ਦੀ ਰੇਂਜ ਹੈ।
ਬਿਲਕੁਲ ਜੀ।
ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣਾ, ਡਿਜ਼ਾਈਨ ਕਾਫੀ ਆ ਜਾਣਗੇ। ਜਿਵੇਂ ਹੁਣ ਇੱਕ ਆਹ ਡਿਜ਼ਾਈਨ ਹੈ,
ਹਾਂ ਹਾਂ ਹਾਂ।
ਇਹ ਆ ਗਿਆ ਜੀ ਆਪਣਾ ਸ਼ਿਮਰ ਦੇ ਉੱਤੇ।
ਅੱਛਾ, ਇਹ ਕੰਟਰਾਸਟ ਆ ਗਿਆ ਨਾ ਭਾਜੀ ਹੁਣ?
ਹਾਂਜੀ ਹਾਂਜੀ। ਇਹ ਨਾ ਪਿਓਰ ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਪਰ ਇਸ ਤਰ੍ਹਾਂ ਆਏਗਾ ਜੀ ਵਰਕ, ਹੈਂਡ ਵਰਕ ਦੀ ਸ਼ਰਟ ਹੈ ਜੀ, ਨਾਲ ਇਹਦੇ ਨਾਲ ਦੁਪੱਟੇ ਤੇ ਵੀ ਵਰਕ ਆਊਗਾ ਤੇ ਸ਼ਰਟ ਤੇ ਵੀ ਦੇਖੋ ਇਸ ਤਰ੍ਹਾਂ ਦਾ ਵਰਕ ਆਏਗਾ।
ਜੀ ਜੀ। ਕੀ ਬਾਤ ਹੈ। ਅੱਛਾ, ਇਹ ਸਫਾਈ ਵੀ ਬਹੁਤ ਜ਼ਬਰਦਸਤ ਵਰਕ ਦੀ।
ਹਾਂਜੀ ਹਾਂਜੀ, ਬੁਟੀਕ ਸਟਾਈਲ ਪੀਸ ਹੈਗੇ ਜੀ।
ਬਿਲਕੁਲ ਜੀ।
ਤੇ ਵੀਰ ਜੀ ਇਹ ਪੀਸ ਵੀ ਪੰਦਰਾਂ ਸੌ ਸੱਠ ਰੁਪਏ ਰੇਂਜ ਹੈ। ਹਾਂਜੀ,
ਵੀਰ ਜੀ, ਇੱਕ ਮੈਂ ਗੱਲ ਵਿੱਚੋਂ ਤੁਹਾਨੂੰ ਮੈਂ ਪੁੱਛਣ ਲੱਗਾ, ਕਈ ਲੋਕ ਪੁੱਛਦੇ ਆਪਾਂ ਆਨਲਾਈਨ ਡਿਲੀਵਰੀ ਕਰ ਦਿੰਦੇ ਹਾਂ, ਦੁਕਾਨ ਤੇ ਹੀ ਆਉਣਾ ਪੈਣਾ ਵੀਰ ਜੀ?
ਨਹੀਂ ਸ਼ਾਪ ਤੇ ਹੀ ਆਉਣਾ ਪੈਂਦਾ ਜੀ, ਆਨਲਾਈਨ ਨਹੀਂ ਕਰਦੇ।
ਓਕੇ, ਠੀਕ ਹੈ ਜੀ।
ਹਾਂਜੀ,
ਪਰ ਇਹ ਪੀਸ ਕੱਲਾ ਕੱਲਾ ਆਪਾਂ ਦੇ ਦੇਣਾ ਇਸ ਰੇਟ 'ਚ ਨਾ ਜੀ?
ਪੀਸ ਮਿਲ ਜੇਗਾ ਜੀ, ਇਕੱਲਾ ਇਕੱਲਾ ਲੈ ਲਓ, ਦੋ ਦੋ ਲੈ ਲਓ, ਜਿੰਨੇ ਮਰਜ਼ੀ ਲੈ ਲਓ।
ਹਾਂ ਹਾਂ।
ਇਹਨਾਂ 'ਚ ਨਾ ਡਿਜ਼ਾਈਨ ਦੇਖੋ ਜੀ, ਜਿਵੇਂ ਆਹ ਦੇਖੋ ਸਾਰੇ ਜਿਵੇਂ ਪੀਸ ਚੌਵੀ ਪੱਚੀ ਸੌ ਵਾਲੇ ਸੂਟ, ਮਤਲਬ ਤੁਹਾਨੂੰ ਚੌਵੀ ਪੱਚੀ ਸੌ ਲਾਉਣ ਦੀ ਲੋੜ ਨਹੀਂ ਸਾਡੇ ਕੋਲ ਆ ਕੇ।
ਜੀ ਜੀ। ਬਿਲਕੁਲ ਜੀ। ਹਾਂ ਹਾਂ ਹਾਂ। ਮਤਲਬ ਜਿਹੜੇ ਬਾਜ਼ਾਰ ਚੌਵੀ ਪੱਚੀ ਸੌ ਲੱਗਦੇ, ਉਹ ਵਾਲੇ ਸੂਟ ਆਏ ਨਾ ਜੀ?
ਆਹ ਦੇਖੋ ਹੁਣ ਪਿਓਰ ਸਿਲਕ ਦੀ ਸਲਵਾਰ। ਹਾਂਜੀ ਹਾਂਜੀ, ਨਵਾਂ ਜਿਹਾ ਵੇਸ ਆਇਆ ਹੈਗਾ।
ਬਿਲਕੁਲ ਜੀ।
ਆਹ ਦੇਖੋ ਜੀ, ਸਾਰੇ ਨਾ ਫਰੰਟ ਤੇ ਆਊਗਾ ਵਰਕ, ਪੀਸ ਦੇਖੋ ਕਿੰਨਾ ਸੋਹਣਾ ਬਣਿਆ
ਹਾਂ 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 ਹਾਂ। ਕੀ ਬਾਤ ਹੈ ਜੀ, ਬਿਲਕੁਲ ਜੀ, ਜਗਮਗ ਕਰਦਾ ਆ ਗਿਆ ਪੀਸ।
ਪੂਰਾ। ਹਾਂਜੀ, ਪੂਰਾ ਵਧੀਆ ਵਰਕ ਆਊਗਾ ਤੇ ਨਾਲ ਆਊਗਾ ਹੈਵੀ ਦੁਪੱਟਾ।
ਜੀ ਜੀ।
ਰੇਟ ਇਹਦਾ ਵੀਰ ਜੀ ਸਿਰਫ ਪੰਦਰਾਂ ਸੌ ਅੱਸੀ ਰੁਪਏ। ਕਲਰ ਚਾਰ ਚਾਰ ਨੇ ਸਭ ਦੇ ਵਿੱਚ,
ਓਕੇ, ਇਹਨਾਂ 'ਚ ਸਾਰਿਆਂ 'ਚ ਕਲਰ ਚਾਰ ਚਾਰ ਮਿਲ ਜਾਣਗੇ।
ਚਾਰ ਚਾਰ ਕਲਰ ਮਿਲ ਜਾਣਗੇ ਜੀ।
ਬਿਲਕੁਲ ਜੀ।
ਤੇ ਰੇਂਜ ਸਿਰਫ ਆਣੀ ਹੈ ਆਪਣੀ ਪੰਦਰਾਂ ਸੌ ਅੱਸੀ ਰੁਪਏ।
ਪੰਦਰਾਂ ਸੌ ਅੱਸੀ ਰੁਪਈਏ।
ਆਹ ਦੇਖੋ ਦੁਪੱਟਾ ਦੇਖੋ ਜੀ, ਨਵੇਂ ਨਵੇਂ ਵੇਸ ਹੈ, ਇਕੱਲੇ ਆਏ ਨਹੀਂ ਹੈ ਕਿ ਸਿਲਕ ਹੋ ਗਈ, ਔਰਗੈਂਜਾ ਹੋ ਗਈ, ਇਕੱਲਾ ਉਹੀ ਕੱਪੜਾ ਹੈਗਾ।
ਕੀ ਬਾਤ ਹੈ ਜੀ। ਹਾਂ ਹਾਂ।
ਨਵੇਂ ਨਵੇਂ ਵੇਸ ਆਏ ਨੇ ਜੀ, ਸਾਰੇ ਡਿਜ਼ਾਈਨ ਵੱਖੋ ਵੱਖਰੇ ਨੇ। ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਹੁਣ ਆਹ ਸ਼ਿਮਰ ਦੇ ਉੱਪਰ ਪੈਚ ਵਰਕ ਵਾਲਾ ਡਿਜ਼ਾਈਨ ਹੈ, ਪਿਓਰ ਕਰੇਬ ਦੀ ਪੈਚ ਵਰਕ ਵਾਲੀ ਬਾਟਮ ਹੈ ਜੀ।
ਜੀ ਜੀ ਜੀ। ਇਹ ਤਾਂ ਉਹ ਆ ਗਏ ਜਿਹੜੇ ਵਿਆਹ ਸ਼ਾਦੀਆਂ ਦੇ ਪੀਸ ਪੈਂਦੇ ਆ ਨਾ ਜੀ?
ਹਾਂਜੀ ਹਾਂਜੀ, ਸਾਰੇ ਜਿਵੇਂ ਤੁਹਾਨੂੰ ਦੱਸਿਆ ਕਿ ਦੇਖੋ ਲੱਖ ਰੁਪਏ ਵਾਲਾ ਕੱਪੜਾ ਚੌਵੀ ਪੱਚੀ ਹਜ਼ਾਰ ਦੀ ਰੇਂਜ 'ਚ ਵੀ ਬਣ ਸਕਦਾ।
ਜੀ ਜੀ। ਬਿਲਕੁਲ ਜੀ।
ਆਹ ਦੇਖੋ ਸਾਰਾ ਫਰੰਟ ਹੈਵੀ ਹੈ।
ਹਾਂ ਹਾਂ।
ਤੇ ਸੂਟ ਇਹ ਵੀਰ ਜੀ ਵਿਕਦੇ ਆ ਤਿੰਨ ਤਿੰਨ ਹਜ਼ਾਰ ਦੇ, ਇਹ ਲੱਗਣਾ ਸੋਲਾਂ ਸੌ ਅੱਸੀ ਰੁਪਏ ਦਾ।
ਬਿਲਕੁਲ ਜੀ। ਇਹ ਸੋਲਾਂ ਸੌ ਅੱਸੀ ਰੁਪਏ ਦਾ। ਭਾਜੀ, ਮੈਂ ਇੱਕ ਤੁਹਾਨੂੰ ਪੁੱਛਣ ਲੱਗਾ, ਇਹ ਕੀ ਚੱਕਰ ਕੀ ਹੈ, ਇਹਨੇ ਸਸਤੇ ਕਿਉਂ ਆ ਜੀ?
ਇਹ ਵੀਰ ਜੀ ਸਾਰਾ ਮਾਲ ਨਹੀਂ ਡਾਇਰੈਕਟ ਆਉਂਦਾ ਆਪਣੇ ਕੋਲ, ਜੋ ਵੀ ਮਾਲ ਬਣਦਾ ਕਢਾਈਆਂ ਸਾਡੀਆਂ ਆਪਦੀਆਂ ਹੁੰਦੀਆਂ।
ਹਾਂ ਹਾਂ। ਓਕੇ।
ਉਹ ਦੇਖੋ ਜਿਵੇਂ ਬੋਰੇ ਖੁੱਲੀ ਜਾਂਦੇ ਹੈਗੇ, ਰੋਜ਼ ਦਾ ਮਾਲ ਖੁੱਲ੍ਹਣਾ ਤੇ ਰੋਜ਼ ਦਾ ਮਤਲਬ ਕਿ ਨਵਾਂ ਆਉਣਾ ਹੈਗਾ, ਵਿਕਣਾ ਹੈਗਾ।
ਬਿਲਕੁਲ ਬਿਲਕੁਲ। ਜੀ ਜੀ। ਅੱਛਾ, ਮਤਲਬ ਇਹ ਡਾਇਰੈਕਟ ਫੈਕਟਰੀ ਤੋਂ ਆਉਣਾ ਤੇ ਫੈਕਟਰੀ ਰੇਟਾਂ ਤੇ ਹੀ ਵਿਕਣਾ ਜੀ ਸਿੱਧਾ।
ਹਾਂਜੀ, ਫੈਕਟਰੀ ਰੇਟ 'ਤੇ ਵਿਕਣਾ ਜੀ। ਹੁਣ ਜਿਵੇਂ ਇੱਕ ਆਹ ਡਿਜ਼ਾਈਨ ਹੈ ਜੀ, ਪਿਓਰ ਨੈਚੁਰਲ ਕਰੇਪ ਤੇ ਹੈ, ਪੂਰਾ ਹੈਵੀ ਪਿਓਰ ਹੈਂਡ ਵਰਕ ਦਾ ਸੂਟ ਹੈ।
ਹੂੰ। ਅੱਛਾ, ਇਹ ਭਾਜੀ ਕੋਲੇ ਗਲਾਸ ਲੱਗੇ ਜਾਂ ਸਿੱਪੀਆਂ ਸੁੱਪੀਆਂ ਲੱਗੀਆਂ ਉੱਤੇ ਕਿਤੇ?
ਨਹੀਂ, ਮਿਰਰ ਵਰਕ ਹੈ ਜੀ ਇਹ, ਪ੍ਰੋਪਰ ਮਿਰਰ ਵਰਕ ਹੈ, ਓਰੀਜਨਲ ਹੈ, ਕੋਈ ਮਤਲਬ ਕਾਪੀ ਨਹੀਂ ਹੈ, ਓਰੀਜਨਲ ਚੀਜ਼ ਹੈ ਜੀ ਇਹ।
ਇਹ ਪ੍ਰੋਪਰ ਮਿਰਰ ਵਰਕ ਨੇ ਨਾ ਪੈਨੋ? ਜੀ ਜੀ ਜੀ। ਹਾਂ ਹਾਂ ਹਾਂ, ਮਤਲਬ ਜੋ ਕਵਾਂਗੇ ਉਹੀ ਚੀਜ਼ ਦੇਵਾਂਗੇ ਜੀ।
ਆਹ ਉਹੀ ਚੀਜ਼ ਆਹ ਦੇਖੋ, ਸਾਰਾ ਫਰੰਟ ਹੈਵੀ, ਬਾਜੂ ਵਰਕ ਪੂਰਾ ਹੈਵੀ, ਠੀਕ ਹੈ ਨਾ।
ਬਿਲਕੁਲ ਜੀ, ਵਾਹ ਜੀ ਵਾਹ। ਬਿਲਕੁਲ ਜੀ। ਹਾਂ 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 ਹਾਂ, ਆਹ ਸਾਰਾ ਬਾਜੂ ਵਰਕ ਆ ਗਿਆ ਨਾ ਜੀ।
ਬਾਕੀ ਸੇ ਨਹੀਂ ਓਰੀਜਨਲ ਤੇ ਡੁਪਲੀਕੇਟ ਦਾ ਦੇਖਣ 'ਚ ਪਤਾ ਲੱਗ ਜਾਂਦਾ।
ਹਾਂ, ਚੀਜ਼ ਆ ਹੱਥ 'ਚ ਫੜਦੇ ਚੀਜ਼ ਦਾ ਪਤਾ ਲੱਗ ਜਾਂਦਾ ਨਾ ਜੀ।
ਆਹ ਦੇਖੋ ਜੀ, ਇਹਦੇ ਨਾਲ ਦੁਪੱਟਾ ਪੂਰਾ ਹੈਵੀ ਦੁਪੱਟਾ ਆਊਗਾ, ਫੁੱਲ ਚਨੂਨ ਦਾ ਉਹ ਵੀ।
ਹਾਂ ਹਾਂ। ਅੱਛਾ, ਕਿਆ ਬਾਤ ਹੈ। ਇਹ ਉੱਠ ਕੇ ਭਾਈ ਨੂੰ ਪਿੱਛੇ ਹੋਣਾ ਪੈਣਾ ਪੂਰਾ ਦੁਪੱਟਾ ਖੋਲ੍ਹਣ ਵਾਸਤੇ।
ਹਾਂਜੀ, ਆਹ ਦੇਖੋ ਜੀ, ਪੂਰਾ ਹੈਵੀ ਦੁਪੱਟਾ।
ਵਾਹ ਜੀ ਵਾਹ, ਕਿਆ ਬਾਤ ਹੈ। ਜੀ ਜੀ ਜੀ।
ਇਹ ਵੀ ਜੀ ਨਾ ਪੰਜ ਪੰਜ ਹਜ਼ਾਰ ਦੀ ਰੇਂਜ 'ਚ ਪੀਸ ਵਿਕਦੇ ਆ,
ਬਿਲਕੁਲ ਬਿਲਕੁਲ, ਜਿਹਨੂੰ ਆਪਾਂ ਕਹਿੰਦੇ ਬ੍ਰਾਈਡਲ ਵਾਲਾ ਸੂਟ ਆਪਾਂ ਕਹਿ ਲਈਦਾ ਨਾ ਜੀ।
ਬ੍ਰਾਈਡਲ ਸੂਟ। ਹਾਂਜੀ, ਇਹ ਬਾਈ ਸੌ ਅੱਸੀ ਰੁਪਏ ਰੇਂਜ 'ਚ ਲੱਗਣਾ ਜੀ।
ਹਾਂ ਹਾਂ। ਭਾਜੀ, ਇਹ ਵੀ ਅੱਧੇ ਤੋਂ ਘੱਟ ਦੇ ਦੇਣਾ ਜੀ?
ਹਾਂਜੀ ਵੀਰ ਜੀ, ਬਾਈ ਸੌ ਅੱਸੀ ਰੁਪਏ ਰੇਂਜ 'ਚ ਪੀਸ ਲੱਗਣਾ।
ਵਾਹ ਜੀ ਵਾਹ।
ਆਹ ਦੇਖੋ, ਜਿਵੇਂ ਹੁਣ ਤੁਹਾਨੂੰ ਮੈਂ ਇੱਕ ਆਹ ਪੀਸ ਖੋਲ ਕੇ ਦਿਖਾਉਣ ਲੱਗਿਆ, ਇਹ ਜਾਲ ਵਰਕ ਆ ਗਿਆ ਜੀ, ਬਹੁਤ ਸੋਹਣੀ ਚੀਜ਼ ਬਣੀ।
ਜੀ ਜੀ। ਓਕੇ। ਇਹ ਇਦਾਂ ਲੱਗਦਾ ਵੀ ਇਹਦੇ ਡਾਇਮੰਡ ਪਰੋਏ ਹੁੰਦੇ ਨਾ ਭਾਜੀ ਉਹਦੇ ਉੱਤੇ।
ਹਾਂਜੀ ਹਾਂਜੀ, ਆਹ ਦੇਖੋ ਜੀ, ਪੂਰਾ ਹੈਵੀ ਜਾਲ ਵਰਕ ਹੈ, ਬਾਜੂ ਵਰਕ ਹੈ।
ਜੀ ਜੀ ਜੀ। ਜੀ ਜੀ ਜੀ। ਅੱਛਾ, ਇਹ ਸੇਮ ਬਾਜੂ ਵਰਕ ਵੀ ਉਦੋਂ ਦਾ ਹੀ ਆ ਗਿਆ ਨਾ ਜੀ।
ਹਾਂਜੀ ਹਾਂਜੀ ਵੀਰ ਜੀ, ਉਸ ਤਰ੍ਹਾਂ ਦੀ ਆ ਗਿਆ ਤੇ ਦੁਪੱਟਾ ਆਊਗਾ ਨਾਲ ਇਹਦੇ ਨਾਲ ਫੋਰ ਸਾਈਡ,
ਜੀ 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 ਜੀ। ਅੱਛਾ, ਕਿਆ ਬਾਤ ਹੈ ਜੀ।
ਤੇ ਕਲਰ ਇਹਦੇ ਵਿੱਚ ਵੀਰ ਜੀ ਕਾਫੀ ਮਿਲ ਜਾਣਗੇ।
ਹਾਂ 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 ਹਾਂ।
ਤੇ ਰੇਂਜ ਸਿਰਫ ਇਹਦੀ ਲੱਗਣੀ ਹੈ ਜੀ ਚੌਵੀ ਸੌ ਰੁਪਏ ਰੇਂਜ 'ਚ ਲੱਗਣਾ।
ਇਹ ਚੌਵੀ ਸੌ ਰੁਪਏ ਰੇਂਜ 'ਚ ਆ ਗਿਆ, ਮਤਲਬ ਆਪਾਂ ਤਿੰਨ ਹਜ਼ਾਰ ਤੋਂ ਉੱਤੇ ਜਾਣ ਨਹੀਂ ਦੇਣਾ ਕੋਈ ਸੂਟ।
ਹਾਂਜੀ, ਤਾਂ ਹੀ ਵੀਰ ਜੀ ਜਿਹੜਾ ਲੱਖ ਸਵਾ ਲੱਖ ਰੁਪਏ ਦਾ ਕੱਪੜਾ ਆਪਾਂ ਪੱਚੀ ਤੀਹ ਹਜ਼ਾਰ ਦੀ ਰੇਂਜ 'ਚ ਬਣ ਜਾਏਗਾ, ਠੀਕ ਨਹੀਂ ਹੈ ਜੀ?
ਬਿਲਕੁਲ ਜੀ।
ਜੇ ਮਤਲਬ ਰੇਂਜ ਸਹੀ ਹੈ ਤਾਂ ਹੀ ਤੁਹਾਨੂੰ ਕਹਿ ਰਹੇ ਆ।
ਜੀ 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 ਜੀ।
ਬਾਕੀ ਸਾਰੀਆਂ ਦੇਖੋ, ਇਦੂ ਮਹਿੰਗੀਆਂ ਆਈਟਮਾਂ ਲੈਣੀ, ਇਦੂ ਮਹਿੰਗੀ ਮਿਲ ਜਾਣਗੀਆਂ।
ਮਤਲਬ ਫਿਰ ਮੇਰੇ ਹਿਸਾਬ ਨਾਲ ਸਾਰੀਆਂ ਦਿਖਾਉਣ ਲੱਗ ਜਾਈਏ ਤੇ ਪੂਰਾ ਦਿਹਾੜੀ ਲੱਗ ਜਾਏਗੀ, ਇੰਨੀ ਵੈਰਾਈਟੀ ਹੈਗੀ ਹੈ ਨਾ ਜੀ।
ਹਾਂਜੀ, ਲੱਗ ਜੇਗੀ ਜੀ।
ਤੇ ਵੀਰ ਜੀ, ਫਿਰ ਇੱਕ ਵਾਰੀ ਮਾੜਾ ਜਿਹਾ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣਾ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ। ਮੋਬਾਈਲ ਨੰਬਰ ਹੈ ਜੀ nine zero five six seven three nine four zero one.